ਜਿਹੜਾ ਚੱਲ ਰਹੀ ਹੈ ਪਹਿਲਾਂ ਇਹ ਮਹਿੰਮ ਜਿਹੜੀ ਜੁਦਨਸ਼ਾ ਅਵਰੋਧ ਜਿਹੜੀ ਸੀਐਮ ਸਾਹਿਬ ਦਾ ਜਿਹੜਾ ਪਹਿਲਾ ਸਪਨਾ ਵਾ ਵੀ ਜਿਹੜਾ ਰੰਗਲਾ ਪੰਜਾਬ ਜਿਹੜਾ ਵਾਪਸ ਆਉਣਾ ਚਾਹੀਦਾ ਉਹਦੇ ਵਿੱਚ ਅਸੀਂ ਜਿਹੜੀ ਪਹਿਲਾਂ ਵੀ ਪੁਲਿਸ ਨੇ ਕਾਫੀ ਵਧੀਆ ਵਰਕ ਕੀਤਾ ਹੈ ਸਬ ਡਿਵੀਜ਼ਨ ਦੀ ਹੈ ਜਿਹੜਾ ਕੋਈ ਰਹਿ ਗਿਆ ਵਾ ਜਾਂ ਜਿਹੜੀ ਕੋਈ ਕਮੀ ਪਈ ਸੀ ਉਹਨੂੰ ਅਸੀਂ ਪੂਰਾ ਕਰਕੇ ਇਸ ਜਿਹੜੇ ਸੁਪਨਿਆਂ ਨੂੰ ਵੀ ਪੂਰਾ ਕਰਾਂਗੇ ਹਰ ਹਾਲਤ ਦੇ ਵਿੱਚ ਦੂਸਰਾ ਹੈਗਾ ਜਿਹੜੀ ਉਹ ਕਾਨੂੰਨ ਦਾ ਰਾਜ ਰਹੇਗਾ ਲਾਲਸਨੈਸ ਬਿਲਕੁਲ ਵੀ ਪ੍ਰਗਟ ਨਹੀਂ ਕੀਤੀ ਜਾਏਗੀ ਕਿਸੇ ਵੀ ਨਾਮ ਤੇ ਸਭ 18 ਸਾਲ ਬਾਅਦ ਮੌਕਾ ਮਿਲਿਆ ਜੀ ਦੁਬਾਰਾ ਸਬ ਡਿਵੀਨ ਦੇ ਵਿੱਚ ਆਂਦਾ ਹਾਂ ਜੀ ਭਲੀ ਭਾਪੀ ਜਾਣੂ ਹ ਜੀ ਤੁਸੀਂ ਇਹ ਦੇ ਨਾਲ ਕਿਹੋ ਜਿਹਾ ਮੈਸੇਜ ਜੀ ਮਾਰੇ ਹਾਂ ਅੰਦਰੋਂ ਦੇਖੋ ਬਹੁਤ ਲੋਕ ਜਾਣਦੇ ਆ ਕਿ ਜਿਸ ਟਾਈਮ ਤੇ ਅਸੀਂ ਮੈਂ ਇੱਥੇ ਇੰਚਾਰਜ ਰਿਹਾ ਹਾਂ ਉਸ ਟਾਈਮ ਅਸੀਂ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਸੀ ਉਹਨਾਂ ਨੂੰ ਪੂਰੀ ਨਤਵਾਗ ਰੱਖੀ ਤੇ ਹੁਣ ਵੀ ਮੇਰਾ ਮੈਸੇਜ ਇਹੋ ਹੀ ਆ ਉਹਨਾਂ ਨੂੰ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੋ ਇਹ ਏਰੀਆ ਛੱਡ ਦੇਣ ਸਬ ਡਿਵੀਨ ਛੱਡ ਦੇਣ ਮਾਰੇ ਕੰਮ ਛੱਡ ਦੇਣ ਮੇਨ ਸਟ੍ਰੀਮ ਵਿੱਚ ਆ ਜਾਣ ਅਦਰਵਾਈਜ਼ ਇਹ ਹਾਲ ਉਹਨਾਂ ਦਾ ਬਹੁਤ ਬੁਰਾ ਹੋਏਗਾ ਸਕਸ ਜਾਵਾਂ ਮਿਲਣਗੇ ਸਰ ਅਲੱਗ ਇਲੈਕਸ਼ਨ ਹੈਗੀ ਹੈ ਜਿਹੜੀ ਇਲੈਕਸ਼ਨ ਲੈ ਕੇ ਅਸਲਾ ਦਾ ਕਾਰਵਾਈ ਜੋ ਮੈਸੇਜ ਜਿਹੜਾ ਇਲੈਕਸ਼ਨ ਦੇ ਬਾਰੇ ਵਿੱਚ ਹੈਗਾ ਜਿਹੜਾ ਅਸਲਾ ਹੈਗਾ ਉਹ ਤੇ ਮੈਂ ਜਿਹੜੀ ਆ ਉਹ ਡਿਪੋਜ਼ਿਟ ਕਰਨ ਵਾਸਤੇ ਜਿਹੜੀ ਡਾਇਰੈਕਸ਼ਨ ਸਮ ਉਹ ਜਿਹੜੀ ਹੈ ਸ਼ਾਮ ਤੱਕ ਮਿਲ ਜਾਣੀ ਵੀ ਕਿਤੇ ਕਿਹੜਾ ਕਿਹੜੇ ਬੰਦੇ ਦਾ ਆਪਾਂ ਐਗਜ਼ੈਂਪਟ ਕਰਨਾ ਤੇ ਕਿੰਨੇ ਕਿੰਨੇ ਨੇ ਡਿਪੋਜ਼ਿਟ ਕਰਨਾ ਕਿੰਨਾ ਕਰਨਾ ਉਹ ਅਸੀਂ ਸੈਪਰੇਟ ਤੌਰ ਤੇ ਵੀ ਜਿਹੜੀ ਇੱਕ ਆਪਾਂ ਜਾਰੀ ਕਰ ਦਵਾਂਗੇ ਸਰਕੰ ਨੰਬਰ ਆਪਣਾ ਇਸ਼ੂ ਕਰ ਰਿਹਾ ਮੇਰਾ ਨੰਬਰ ਜਿਹੜਾ ਨੋਟ ਕਰ ਲੋ 981487701 9814877001 ਅਗਰ ਕਿਸੇ ਨੂੰ ਕੋਈ ਜ਼ਰੂਰਤ ਆ ਤਾਂ ਸਿੱਧਾ ਮੇਰੇ ਨੰਬਰ ਤੇ ਸੰਭਾਲ ਕਰ ਸਕਦਾ ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਰਕਾਰੀ ਨੰਬਰ ਉਹ ਵੀ ਬਹੁਤ ਜਲਦੀ ਜਿਹੜਾ ਐਕਟੀਵੇਟ ਕਰ ਦੇਾਂਗੇ